ਘਰ ਗੋਏ ਵੇਚ ਵੇਚ ਕੇ ਮਹੀਨਾ ਲੰਘੇ ਨੇ ਤੇ ਬਾਹਰ ਤੇ ਪਰਾਈਆਂ ਬੰਦੂਕੜੀਆਂ ਨਾਲ ਫੋਟੋ ਵੀਡੀਓ ਬਣਾ ਕੇ ਉੱਤੇ ਲਾ ਰੱਖੇ ਨੇ ਸਾਡੀ ਜ਼ਿੰਦਗੀ ਠਾ ਬਲੀਆ ਨਹੀਂ ਆਇਰ ਘਰ ਦੀ ਪਰਵਾ ਬਲੀਆ ਅਰਮਾਨ ਇਸ ਗੱਲ ਦੇ ਭਈ ਆਪਣੀ ਜਵਾਨੀ ਨੇ ਇਨਸਾਫ ਦੇ ਪੀਦੂ ਜਿਤਨੇ ਤਰੇ ਕੋਲ ਲਈ ਵੀ ਮੋਂਡੇ ਨਾਲ ਮਸ਼ੀਨਾ ਲੜਕਾਈ ਖਲੋ ਨਹੀਂ ਅੱਗੇ ਵੀ ਮਤਾ ਕੋ ਆਖਾਈ ਮਕਾ ਬਦਮਾਸ਼ ਬੰਦਾ ਇਹ ਹਥਿਆਰ ਸ਼ੋ ਕਰਵੇ ਨਹੀਂ ਨਹੀਂ ਉਹਨੇ ਪਾੜੀ ਬੰਦੇ ਦਾ ਕੰਮ ਕਿਥਾਂ ਡਾਸ ਥੋਣ ਦੀ ਦੇਰ ਹੋਣੀ ਇਹ ਜੇ ਬੇਰਾ ਬਾਜਣਾ ਚੋ ਬਾਦ ਹੀ ਸਹੀ ਉਡਾਰ ਲੱਭਦੀ ਨੇ ਕਾਲੇ ਰੰਗ ਦਾ ਜੋੜਾ ਚ ਪਹਿਨਣ ਤੇ ਪੂਰਾ ਮਹੀਨਾ ਮਹੀਨਾ ਪਾਈ ਰੱਖੇ ਨੇ ਕਾਲਾ ਜੋਹਨੇ ਮੈਲ ਤ ਦਸੀਨੀ ਨੂਤੀ ਤੈ ਜੋੜਾ ਲਹਿਨੀ ਨਿੰ ਜੀਤੀ ਤੈ ਜੋੜੇ ਚ ਬੋ ਨਾ ਆਵੇ ਤੋ ਸਈ ਨੋਟ ਕੀਤਾ ਸੀ ਅਕਸਰ ਕਾਲੇ ਕਪੜਾ ਨੇ ਭਰਾਵ ਦੇ ਨਾਲ ਉਤੀ ਤੈ ਬੈਠੇ ਨਹੀਂ ਥੀ ਨਾ ਜੀਤੀ ਤੈ ਉਹਨਾਂ ਦੇ ਸਿਰ ਤੇ ਅਤਰ ਲੀ ਸ਼ੀਸ਼ੀ ਨਵੀਟ

آج دے دادرے تبار علی تگالی کو نی را گئی بندے تبار کر کے اگلے کو شاہ دے اگلے دکھویں نہ سجاد دیکھا غلط پلیٹاں بچیاں ہاں ہاں بچ گئیاں نسلی بوتل پیتی بیٹھے تے ڈکار اگے مے دا پیاما اگلے دکھویں نہ سجاد تن تے مرے نے کبا تن اس دور دے وچ اگلے دا منہ دیکھنے اگلے دا ریکارڈ دیکھ کے شہدیتی کرو جے دی نالی کو سنگو دا سودا یا مال دی دیگن کیتی کرو اس کولو نہیں او دے اوارڈ گواڑ کو لوس دا ریکارڈ پوچھا کرو نہ را گئی اے دا بان تے نہ را گئی اے مسلمان گیری چٹیاں داڑیاں والی ایسا کام کار کھلونے نے بجے انہاں دے بارے بندا گمان نہیں کر سکدا ستا دیاں فلاناں وڈ وڑے اس کو इनसाफ़ कर वें से वाढ़ वरबार न की करोजो कुझु वाद वरे वञे भई जहिड़ा कवर चोप चङी गल तो सुथरी आहे